ਮੇਰੀ ਚੰਡੀਗੜ੍ਹ ਤੱਕ ਦੀ ਹੈਲਪ ਕੀਤੀ ਆ। ਉਹ ਕਹਿੰਦੇ ਤੁਸੀਂ ਦੋ ਸੌ ਅੱਸੀ ਦੇ ਵਿੱਚ ਚੰਡੀਗੜ੍ਹ ਪਹੁੰਚ ਜਾਓਗੇ ਐਂਡ ਅੱਗੋਂ ਮੇਰੇ ਇੱਕ ਸੌ ਵੀਹ ਰੁਪਏ ਲੱਗਣੇ ਆ। ਤੁਸੀਂ ਮੈਨੂੰ ਇੱਕ ਸੌ ਵੀਹ ਰੁਪਏ ਦੀ ਹੈਲਪ ਕਰ ਦੋਗੇ? ਇੱਕ ਸੌ ਵੀਹ ਰੁਪਏ ਜਾਂ ਇੱਕ ਸੌ ਅੱਸੀ ਰੁਪਏ, ਉਹ ਵੀ ਮੈਂ ਬਿਨਾਂ ਕੁਛ ਖਾਧੇ ਤੁਰੀ ਜਾਣ ਨੂੰ ਲਗਾਤਾਰ ਤੁਰ ਰਹੀ ਹਾਂ।
ਕਿੱਥੋਂ ਹੈਗੇ ਤੁਸੀਂ?
ਮੈਂ ਪੰਚਕੂਲਾ ਤੋਂ। ਮੇਰਾ ਨੰਬਰ ਲੈ ਲਓ, ਮੈਂ ਤੁਹਾਨੂੰ ਸੈਂਡ ਕਰ ਦਾਂਗੀ। ਤੁਸੀਂ ਮੇਰਾ ਨੰਬਰ ਲੈ ਲਓ। ਤੁਸੀਂ
ਸੈਂਡ ਦੀ ਕੋਈ ਗੱਲ ਨਹੀਂ, ਪਰ ਸੱਚੇ ਨਿਕਲਣਾ ਚਾਹੀਦੀ ਨਾ ਇੱਥੇ।
ਗੁਰੂ ਗ੍ਰੰਥ ਸਾਹਿਬ ਜੀ ਦੀ ਸਹੁੰ ਲਓ।
ਇੱਥੇ ਪਤਾ ਕੀ ਹੈ, ਟੀਕੇ ਲਾਉਂਦੀਆਂ ਕੁੜੀਆਂ, ਬੜਾ ਕੁਛ ਕਰਦੀਆਂ।
ਨਹੀਂ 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 ਭਾਜੀ, ਮੈਂ ਨਹੀਂ ਇਦਾਂ ਦੀ ਹੈਗੀ। ਤੁਸੀਂ ਮੇਰਾ ਨੰਬਰ ਲੈ ਲਓ। ਮੈਂ ਰੱਬ ਜਾਣਦਾ, ਤੁਸੀਂ ਖੁਦ ਸੋਚੋ ਮੈਂ ਕਿਉਂ ਕਿਸੇ ਦੀ ਏਦਾਂ ਬੋਲ। ਮੈਂ ਆਪਣੇ ਖੁਦ ਸਾਢੇ ਤਿੰਨ ਹਜ਼ਾਰ ਰੁਪਇਆ ਕਮਾ ਲਿਆ ਵਾ।
ਕਿੱਥੋਂ, ਮਤਲਬ ਕੀ ਕਰਨ ਕੀ ਆਏ ਅੰਮ੍ਰਿਤਸਰ ਇੱਥੇ?
ਮੈਂ ਯਾਰ ਐਕਚੁਅਲੀ ਆਪਣਾ ਪੂਰਾ ਸਹਿਜ ਪਾਠ ਕੰਪਲੀਟ ਕੀਤਾ ਸੀਗਾ ਤੇ ਅੱਜ ਮੇਰਾ ਜਨਮ ਦਿਨ ਸੀਗਾ ਤੇ ਮੈਂ ਇਸ ਕਰਕੇ ਗੋਲਡਨ ਟੈਂਪਲ ਮੱਥਾ ਟੇਕਣ ਵਾਸਤੇ ਆਈ ਸੀ।
ਅੱਛਾ। ਆਹ ਨੰਬਰ ਆ ਮੇਰਾ।
ਅੱਛਾ, ਠੀਕ ਹੈ।
ਹੱਥ ਦਿਖਾਇਓ ਮੈਨੂੰ। ਤਾਂ ਚੁੱਕਿਓ ਉਹਨੂੰ।
ਹੋ ਜਾਏਗਾ। ਆਹ ਤੇ ਨੰਬਰ ਲਿਖਿਆ ਹੋਇਆ, ਇੱਕ ਓੰਕਾਰ ਲਿਖਿਆ, ਇੱਕ ਓੰਕਾਰ ਲਿਖਿਆ ਹੋਇਆ।
ਨਹੀਂ, ਤਾਂ ਚੁੱਕੋ ਤਾਂ ਪੂਰਾ ਤਾਂ ਚੁੱਕੋ।
ਪੂਰਾ ਉਹ ਨੀ ਕੋਈ ਇਸ਼ੂ ਹੈਗੀ ਭਾਜੀ, ਇਹ ਮੇਰੇ ਦੋ ਹਜ਼ਾਰ ਪੰਦਰਾਂ ਦੇ ਨਿਸ਼ਾਨ ਹੈ।
ਨਹੀਂ ਨਹੀਂ।
ਨਹੀਂ ਭਾਜੀ, ਚੈੱਕ ਕਰ ਲਓ, ਇਹ ਮੇਰੇ ਚਿਕਨ ਪੌਕਸ ਹੋਇਆ ਵਾ। ਮੈਂ ਝੂਠ ਨਹੀਂ ਬੋਲਦੀ ਵੀ, ਮੇਰੇ ਲੈਗਸ ਤੇ ਵੀ ਨਿਸ਼ਾਨ ਗਏ।
ਦਿਖਾਓ।
ਆ ਮੇਰੇ ਲੈਗਸ ਤੇ ਵੀ ਚਿਕਨ। ਮੈਂ ਸੌ ਦੋ ਸੌ ਰੁਪਏ ਲਈ ਝੂਠ ਕਿਉਂ ਬੋਲਾਂਗੀ ਯਾਰ?
ਚਲੋ ਬੈਠੋ, ਮੈਂ ਛੱਡ ਦਿੰਦਾ ਤੁਹਾਨੂੰ।
ਚੱਲ, ਤੁਸੀਂ ਵੀ ਅੰਮ੍ਰਿਤ ਛਕਿਆ? ਮੈਂ ਐਕਚੁਅਲੀ ਰਹਿਤ ਦੇ ਵਿੱਚ ਹੈਗੀ ਆ ਤੇ ਮੈਂ ਹੁਣ ਸਿਕਸ ਮੰਥ ਰਹਿਤ ਦੇ ਵਿੱਚ ਹੈਗੀ ਆ। ਜੇ ਹੋ ਸਕਦਾ ਮੈਨੂੰ ਦੋ ਸੌ ਕੈਸ਼ ਹੀ ਦੇ ਦਿਓ।
ਜੀ ਹਾਲੇ ਵੀ ਮੈਂ ਬੱਸ ਅੱਡੇ ਖਲੋਤਾ ਵਾਂ ਤੇ ਉਹ ਜਿਹੜੀ ਕੁੜੀ ਦੀ ਅਸੀਂ ਹੈਲਪ ਕੀਤੀ, ਉਹ ਹਾਲੇ ਵੀ ਜਾ ਕੇ ਮੰਗਦੀ ਪਈ ਆ, ਜਦ ਕਿ ਇਹਦੀ ਹੈਲਪ ਪੂਰੀ ਹੋ ਗਈ ਆ। ਉਹ ਹਲੇ ਵੀ ਜਾ ਕੇ ਮੰਗਦੀ ਵੀ। ਮੈਂ ਤੁਹਾਨੂੰ ਲਾਗੋਂ ਜਾ ਕੇ ਦਿਖਾਣਾ ਉਹਦੀ ਵੀਡੀਓ ਨਾ। ਤੇ ਇੱਕ ਮਿੰਟ ਰੁਕਿਓ। ਭੈਣੇ, ਹਲੇ ਵੀ ਨਹੀਂ ਪੂਰੇ ਹੋਏ ਤੇਰੇ ਪੈਸੇ? ਇੱਧਰ ਆ, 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 ਇੱਧਰ ਆ ਭੈਣੇ। ਖਲੋ, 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 ਇੱਧਰ ਆ, ਇੱਧਰ ਆ, ਇੱਧਰ ਆ, ਇੱਧਰ ਖਲੋ। ਤੇ ਵੀਡੀਓ ਬਣਾਣੀ ਨੀ ਤੇਰੀ, ਦੱਸ ਕਿੱਥੇ ਕਾ ਕਰਦੇ?
Don't do this to me.
ਇਹ ਦੇਖ ਲੋ, ਇਹਦੇ ਦੋਗਲੀਆਂ ਦੇ ਕੰਮ ਦੇਖੋ।
ਕੱਪੜੇ, ਸਰ, ਮੇਰੇ ਕੱਪੜੇ ਨਾ ਫਾੜੋ ਪਲੀਜ਼।
ਕੱਪੜੇ ਪਾੜ ਮੈਂ ਤੇਰੇ ਮੈਂ।
ਸਰ, ਪਲੀਜ਼ ਮੇਰੇ ਕੱਪੜੇ ਨਾ ਫਾੜੋ।
ਥਾਂ ਥਾਂ ਤੋਂ ਪੈਸੇ ਲੈ ਗਏ ਤੇ ਆਹ ਕੰਮ ਕਰਦੀਆਂ ਵਾ।
ਦਿਨ ਸੀਗਾ ਤੇ ਮੈਂ ਇਸ ਕਰਕੇ ਗੋਲਡਨ ਟੈਂਪਲ ਮੱਥਾ ਟੇਕਣ ਵਾਸਤੇ ਆਈ ਸੀ। ਠੀਕ ਹੈ।
ਹੱਥ ਦਿਖਾਇਓ ਮੈਨੂੰ। ਤਾਂ ਚੁੱਕਿਓ ਉਹਨੂੰ।
ਹੋ ਜਾਏਗਾ। ਆਹ ਤੇ ਨੰਬਰ ਲਿਖਿਆ ਹੋਇਆ, ਇੱਕ ਓੰਕਾਰ ਲਿਖਿਆ, ਇੱਕ ਓੰਕਾਰ ਲਿਖਿਆ ਹੋਇਆ।
ਨਹੀਂ, ਤਾਂ ਚੁੱਕੋ ਤਾਂ ਪੂਰਾ ਤਾਂ ਚੁੱਕੋ।
ਪੂਰਾ ਉਹ ਨੀ ਕੋਈ ਇਸ਼ੂ ਹੈਗੀ ਭਾਜੀ, ਇਹ ਮੇਰੇ ਦੋ ਹਜ਼ਾਰ ਪੰਦਰਾਂ ਦੇ ਨਿਸ਼ਾਨ ਹੈ।
ਨਹੀਂ ਨਹੀਂ।
ਨਹੀਂ ਭਾਜੀ, ਚੈੱਕ ਕਰ ਲਓ, ਇਹ ਮੇਰੇ ਚਿਕਨ ਪੌਕਸ ਹੋਇਆ ਵਾ। ਮੈਂ ਝੂਠ ਨਹੀਂ ਬੋਲਦੀ ਵੀ, ਮੇਰੇ ਲੈਗਸ ਤੇ ਵੀ ਨਿਸ਼ਾਨ ਗਏ।
ਦਿਖਾਓ।
ਆ ਮੇਰੇ ਲੈਗਸ ਤੇ ਵੀ ਚਿਕਨ। ਮੈਂ ਸੌ ਦੋ ਸੌ ਰੁਪਏ ਲਈ ਝੂਠ ਕਿਉਂ ਬੋਲ।